ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਦੇ ਪੰਜ ਕਾਂਗਰਸੀ ਐਮਪੀ ਕਾਂਗਰਸ ਪਾਰਟੀ ਦੀ ਸੁਪਰੀਮੋ ਸੋਨੀਆ ਗਾਂਧੀ ਦੇ ਦਰਬਾਰ ਵਿੱਚ ਪੁੱਜ ਗਏ ਨੇ। ਮੱਥਾ ਟੇਕਿਆ ਤਾਂ ਮੁੜ ਟਿਕਟ ਮਿਲਣ ਦੀ ਆਸ ਵੀ ਬੱਝ ਗਈ ਹੈ। ਪੰਜਾਬ ਦੇ ਵਿੱਚ ਜੋ ਕਾਂਗਰਸ ਪਾਰਟੀ ਦੇ ਹਾਲਾਤ ਬਣੇ ਹੋਏ ਨੇ, ਉਸ ਦੇ ਚੱਲਦਿਆਂ ਹੁਣ ਹਰ ਇੱਕ ਨੂੰ ਡਰ ਲੱਗਦਾ ਕਿ ਕਿਤੇ ਟਿਕਟ ਨਾ ਕੱਟੀ ਜਾਵੇ। ਇਸ ਕਰਕੇ ਪੰਜਾਬ ਕਾਂਗਰਸ ਦੇ ਪੰਜ ਐਮਪੀ ਜਾ ਕੇ ਕਾਂਗਰਸ ਪਾਰਟੀ ਦੀ ਸੁਪਰੀਮੋ ਜਿਹੜੇ ਮੰਨੇ ਜਾਂਦੇ ਨੇ, ਹਾਲਾਂਕਿ ਪ੍ਰਧਾਨ ਤੇ ਮੱਲਿਕਾਰਜੁਨ ਖੜਗੇ ਨੇ, ਲੇਕਿਨ ਕਾਂਗਰਸ ਪਾਰਟੀ ਦੇ ਜਿਹੜੇ ਐਮਪੀ ਜਾਂ ਲੀਡਰ ਨੇ, ਉਹ ਖੜਗੇ ਸਾਹਿਬ ਨੂੰ ਮੱਥਾ ਟੇਕਣ ਦੀ ਬਜਾਏ ਜ਼ਿਆਦਾ ਗਾਂਧੀ ਪਰਿਵਾਰ ਨੂੰ ਮੱਥਾ ਟੇਕਦੇ ਨੇ। ਇਸੇ ਦੇ ਚੱਲਦੇ ਅੱਜ ਕਾਂਗਰਸ ਪਾਰਟੀ ਦੇ ਜਿਹੜੇ ਪੰਜ ਐਮਪੀ ਨੇ, ਜਿਨ੍ਹਾਂ 'ਚ ਮਨੀਸ਼ ਤਿਵਾੜੀ ਜੋ ਅਨੰਦਪੁਰ ਸਾਹਿਬ ਤੋਂ ਐਮਪੀ ਨੇ, ਮੁਹੰਮਦ ਸਦੀਕ ਜੋ ਫਰੀਦਕੋਟ ਤੋਂ ਐਮਪੀ ਨੇ, ਜਸਬੀਰ ਸਿੰਘ ਡਿੰਪਾ ਜੋ ਖਡੂਰ ਸਾਹਿਬ ਤੋਂ ਐਮਪੀ ਨੇ, ਗੁਰਜੀਤ ਸਿੰਘ ਔਜਲਾ ਜੋ ਅੰਮ੍ਰਿਤਸਰ ਤੋਂ ਲੋਕ ਸਭਾ ਮੈਂਬਰ ਨੇ ਅਤੇ ਡਾਕਟਰ ਅਮਰ ਸਿੰਘ ਜੋ ਫਤਿਹਗੜ੍ਹ ਸਾਹਿਬ ਤੋਂ ਐਮਪੀ ਨੇ, ਉਹ ਅੱਜ ਸੋਨੀਆ ਗਾਂਧੀ ਨੂੰ ਮਿਲੇ ਵੀ ਆ, ਮੱਥਾ ਵੀ ਟੇਕਿਆ, ਆਸ਼ੀਰਵਾਦ ਵੀ ਲਿਆ ਤੇ ਨਾਲੇ ਮੁੜ ਟਿਕਟ ਦੀ ਆਸ ਵੀ ਬੱਝ ਗਈ ਆ। ਡੇਰੇ ਲਾਉਣੇ ਸ਼ੁਰੂ ਕਰ ਦਿੱਤੇ ਪੰਜਾਬ ਕਾਂਗਰਸੀ ਪਾਰਟੀ ਦੇ ਲੀਡਰਾਂ ਨੇ, ਜਿਨ੍ਹਾਂ ਨੇ ਅੱਜ ਕਾਂਗਰਸ ਪਾਰਟੀ ਦੀ ਸੁਪਰੀਮੋ ਰਹਿ ਚੁੱਕੀ ਤੇ ਇਸ ਟਾਈਮ ਹੀ ਕਾਂਗਰਸ ਪਾਰਟੀ ਦੇ ਕਰਤਾ ਧਰਤਾ ਸੋਨੀਆ ਗਾਂਧੀ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ। ਪੰਜਾਬ ਕਾਂਗਰਸ ਦੀ ਟਿਕਟ ਤੇ ਲੋਕ ਸਭਾ ਚੋਣ ਜਿਹੜੇ ਲੜ ਰਹੇ ਉਮੀਦਵਾਰਾਂ, ਉਹਨਾਂ ਨੇ ਹੁਣ ਡੇਰੇ ਜਿਹੜੇ ਦਿੱਲੀ ਲਾ ਲਏ ਨੇ, ਜਿਹੜੇ ਹੁਣ ਟਿਕਟ ਦੀ ਚਾਹਤ ਨੂੰ ਲੈ ਕੇ ਜੋੜ ਤੋੜ ਵੀ ਸ਼ੁਰੂ ਹੋ ਚੁੱਕੇ ਨੇ। ਮੰਨਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਕਿਸੇ ਵੇਲੇ ਵੀ ਉਮੀਦਵਾਰਾਂ ਦੀ ਸੂਚੀ, ਜਿਹੜੀ ਪਹਿਲੀ ਸੂਚੀ ਉਹ ਜਾਰੀ ਕਰ ਸਕਦੀ ਹੈ। ਇਸ ਕਰਕੇ ਕੋਈ ਵੀ ਨੇਤਾ ਹੁਣ ਢਿੱਲਾ ਨਹੀਂ ਰਹਿਣਾ ਚਾਹੁੰਦਾ ਹੈਗਾ, ਕਿਉਂਕਿ ਲੱਗਦਾ ਕਿ ਟਿਕਟ ਕਿਤੇ ਨਾ ਕਿਤੇ ਕੱਟੀ ਨਾ ਜਾਵੇ। ਹਾਲਾਂਕਿ ਕਈ ਸੀਟਾਂ ਤੇ ਉਮੀਦਵਾਰ ਦੇਣ ਲਈ ਪਾਰਟੀ ਹਾਈ ਕਮਾਨ ਨੂੰ ਕਾਫੀ ਮੰਨਿਆ ਜਾ ਰਿਹਾ ਕਿ ਮਿਹਨਤ ਕਰਨੀ ਪਊਗੀ, ਬੜੀ ਮੁਸ਼ੱਕਤ ਚੋਂ ਨਿਕਲਣਾ ਪਊਗਾ। ਦੂਜੇ ਪਾਸੇ ਜਿਹੜੇ ਕਾਂਗਰਸ ਪਾਰਟੀ ਦੇ ਜਿਹੜੇ ਲੋਕ ਸਭਾ ਮੈਂਬਰ ਨੇ ਮਨੀਸ਼ ਤਿਵਾੜੀ, ਜਸਬੀਰ ਸਿੰਘ ਡਿੰਪਾ, ਗੁਰਜੀਤ ਸਿੰਘ ਔਜਲਾ, ਮੁਹੰਮਦ ਸਦੀਕ ਔਰ ਡਾਕਟਰ ਅਮਰ ਸਿੰਘ, ਇਹ ਮੁਲਾਕਾਤ ਵੀ ਕਰ ਚੁੱਕੇ ਨੇ। ਚੱਲਿਆ ਕਿ ਇਸ ਮਸਲੇ ਵਿੱਚ ਜਿਹੜੇ ਪੰਜਾਬ ਕਾਂਗਰਸ ਪਾਰਟੀ ਦੇ ਮਾਮਲਿਆਂ ਦੇ ਇੰਚਾਰਜ ਦਵਿੰਦਰ ਜਾਦਵ ਵੀ ਪਿਛਲੇ ਕੁਝ ਦਿਨਾਂ ਦੇ ਵਿੱਚ ਦਿੱਲੀ ਔਰ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੀ ਦਿੱਲੀ ਜਾ ਕੇ ਆਏ ਸੀ। ਇਸ ਤੋਂ ਇਲਾਵਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ ਮਨੀਸ਼ ਤਿਵਾੜੀ ਤੇ ਰਾਣਾ ਗੁਰਜੀਤ ਸਿੰਘ, ਉਹ ਵੀ ਦਿੱਲੀ ਦੇ ਵਿੱਚ ਹੈ, ਕਿਉਂਕਿ ਰਾਣਾ ਗੁਰਜੀਤ ਸਿੰਘ ਵੀ ਇਸ ਵਾਰ ਚਰਚਾ ਕਿ ਜਾਂ ਤੇ ਉਹ ਖਡੂਰ ਸਾਹਿਬ ਤੋਂ ਚੋਣ ਲੜਨਾ ਚਾਹੁੰਦੇ ਨੇ ਜਾਂ ਫਿਰ ਸ਼੍ਰੀ ਅਨੰਦਪੁਰ ਸਾਹਿਬ ਤੋਂ। ਇਹ ਵੀ ਚਰਚਾ ਕਿ ਜਾਂ ਉਹ ਆਪਣੇ ਮੁੰਡੇ ਨੂੰ, ਜਿਹੜੇ ਆਜ਼ਾਦ ਵਿਧਾਇਕ ਨੇ ਰਾਣਾ ਇੰਦਰ ਪ੍ਰਤਾਪ ਸਿੰਘ, ਉਹਨਾਂ ਵਾਸਤੇ ਵੀ ਟਿਕਟ ਮੰਗ ਰਹੇ ਨੇ। ਮਤਲਬ ਰਾਣਾ ਪਰਿਵਾਰ ਨੂੰ ਟਿਕਟ ਮਿਲੇ, ਇਸ ਨੂੰ ਲੈ ਕੇ ਵੀ ਰਾਣਾ ਗੁਰਜੀਤ ਹੋਣੀਂ ਭਰਪੂਰ ਕੋਸ਼ਿਸ਼ਾਂ ਕਰ ਰਹੇ ਨੇ। ਇਸ ਤੋਂ ਇਲਾਵਾ ਸਾਬਕਾ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਵੀ ਦਿੱਲੀ ਦੇ ਚੱਕਰ ਲਗਾ ਚੁੱਕੇ ਨੇ, ਉਹ ਵੀ ਅਨੰਦਪੁਰ ਸਾਹਿਬ ਤੋਂ ਚੋਣ ਲੜਨ ਦੀ ਇੱਛਾ ਜਤਾ ਚੁੱਕੇ ਨੇ। ਇਸ ਤੋਂ ਇਲਾਵਾ ਸਾਬਕਾ ਉਪ ਮੁੱਖ ਮੰਤਰੀ ਤੇ ਰਾਜਸਥਾਨ ਕਾਂਗਰਸ ਪਾਰਟੀ ਮਾਮਲੇ ਦੇ ਇੰਚਾਰਜ ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਮੁੱਖ ਮੰਤਰੀ charanjit singh channi ਵੀ ਦਿੱਲੀ ਪਹੁੰਚੇ ਨੇ, ਇਹ ਵੀ ਚਰਚਾ ਦੇ ਵਿੱਚ ਹੈ। ਇਸ ਤੋਂ ਇਲਾਵਾ ਹੁਣ ਇਹ ਚਰਚਾ ਸ਼ੁਰੂ ਹੋ ਚੁੱਕੀ ਕਿ ਪਹਿਲੀ ਸੂਚੀ ਕਿਸੇ ਵੇਲੇ ਵੀ ਜਾਰੀ ਹੋ ਸਕਦੀ ਹੈ। ਹਾਲਾਂਕਿ ਟਿਕਟ ਦਾ ਜਿਹੜਾ ਫੈਸਲਾ ਕਾਂਗਰਸ ਪਾਰਟੀ, ਖਾਸ ਕਰਕੇ ਗਾਂਧੀ ਟੱਬਰ ਨੇ ਕਰਨਾ ਹੈਗਾ, ਲੇਕਿਨ ਜਿਹੜੇ ਟਿਕਟ ਦੀ ਇੱਛਾ ਰੱਖਣ ਵਾਲੇ ਉਮੀਦਵਾਰ ਨੇ ਉਹਨਾਂ ਨੇ ਭੱਜ ਦੌੜ ਸ਼ੁਰੂ ਕਰ ਦਿੱਤੀ ਹੈ। ਇਸ ਤੋਂ ਇਲਾਵਾ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ, NSUI ਦੇ ਪ੍ਰਧਾਨ ਇਸ਼ਰਪ੍ਰੀਤ ਸਿੰਘ ਅਤੇ ਸਾਬਕਾ ਯੂਥ ਕਾਂਗਰਸ ਦੇ ਪ੍ਰਧਾਨ ਵਰਿੰਦਰ ਸਿੰਘ ਢਿੱਲੋਂ ਵੀ ਟਿਕਟ ਵਾਸਤੇ ਆਪਣੀ ਭੱਜ ਦੌੜ ਕਰ ਰਹੇ ਨੇ। ਇਸ ਤੋਂ ਇਲਾਵਾ 55 ਨਾਮ ਪਹੁੰਚੇ ਨੇ 13 ਸੀਟਾਂ ਤੇ ਕਾਂਗਰਸ ਪਾਰਟੀ ਵੱਲੋਂ, ਜਿਹਦੇ 'ਚ ਨੌਜਵਾਨ ਵੀ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਨੇ। ਕਾਂਗਰਸ ਪਾਰਟੀ ਦੀ ਟਿਕਟ ਦਾ ਐਲਾਨ ਜਿਹੜਾ ਵਾ ਉਹ ਕਿਸੇ ਵੇਲੇ ਹੋ ਸਕਦਾ। ਦਿੱਲੀ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ। ਇਸ ਤੋਂ ਇਲਾਵਾ ਜਿਹੜੀ ਉਮੀਦਵਾਰਾਂ ਦੀ ਕ੍ਰੈਡੀਬਿਲਟੀ, ਵਿਨੇਬਿਲਟੀ ਉਹ ਦੇਖੀ ਜਾ ਰਹੀ ਹੈਗੀ। ਲੇਕਿਨ ਚਰਚਾ ਕਿ ਕਾਂਗਰਸ ਪਾਰਟੀ ਦੇ ਵਿੱਚ ਕਈ ਤਰ੍ਹਾਂ ਦੀਆਂ ਹੁਣ ਹੈ ਕਿ ਭੱਜ ਦੌੜ ਵੀ ਸ਼ੁਰੂ ਹੋ ਰਹੀ ਹੈ ਤੇ ਨਾਲ ਦੇ ਨਾਲ ਇੱਕ ਦੂਜੇ ਦੇ ਖਿਲਾਫ ਟਿਕਟਾਂ ਕਟਵਾਉਣ ਦਾ ਵੀ ਸਿਲਸਿਲਾ ਸ਼ੁਰੂ ਹੋ ਚੁੱਕਾ। ਖਾਸ ਕਰਕੇ ਜਲੰਧਰ ਦੇ ਵਿੱਚ ਤੇ ਕਲੇਸ਼ ਪੈ ਚੁੱਕਾ ਹੈਗਾ, ਕਿਉਂਕਿ charanjit singh channi ਨੂੰ ਬਹੁਤ ਸਾਰੇ ਕਾਂਗਰਸ ਪਾਰਟੀ ਦੇ ਲੀਡਰ ਨੇ ਉਹ ਜਲੰਧਰ ਤੋਂ ਲੜਾਉਣਾ ਚਾਹੁੰਦੇ ਨੇ, ਲੇਕਿਨ ਜਿਹੜਾ ਚੌਧਰੀ ਪਰਿਵਾਰ ਆ ਉਹ ਇੱਥੋਂ ਤੱਕ ਕਹਿ ਚੁੱਕੇ ਨੇ ਕਿ charanjit singh channi ਉਹਨਾਂ ਦੀ ਪਹਿਲਾਂ ਹੀ ਜ਼ਮਾਨਤਾਂ ਜ਼ਬਤ ਹੋ ਚੁੱਕੀਆਂ ਨੇ ਤੇ ਜਲੰਧਰ ਟਰਾਇਲ ਕਰਨ ਵਾਸਤੇ ਉਹ ਨਾ ਆਉਣ। ਪਿਛਲੀਆਂ ਲੋਕ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ 2019 ਦੇ ਵਿੱਚ ਕਾਂਗਰਸ ਪਾਰਟੀ ਨੇ 13 ਦੇ ਵਿੱਚੋਂ 8 ਸੀਟਾਂ ਜਿੱਤੀਆਂ ਸੀ। ਇਸ ਕਰਕੇ ਕਾਂਗਰਸ ਪਾਰਟੀ ਨੂੰ ਇਸ ਵਾਰ ਉਮੀਦ ਆ ਕਿ ਇਸ ਵਾਰ ਫਿਰ ਚੰਗੇ ਰਿਜ਼ਲਟ ਆਉਣਗੇ। ਉਸ ਸਮੇਂ 8 ਕਾਂਗਰਸ ਪਾਰਟੀ ਕੋਲ ਸੀ, 2 BJP ਕੋਲ ਸੀ ਔਰ 2 ਜਿਹੜੀਆਂ ਸੀਟਾਂ ਨੇ ਉਹ ਅਕਾਲੀ ਦਲ ਕੋਲ ਸੀ। ਇਸ ਕਰਕੇ ਔਰ ਦੂਜੇ ਪਾਸੇ ਮਸਲਾ ਕਿ 8 ਦੇ ਵਿੱਚੋਂ ਜਿਹੜੀਆਂ ਸੀਟਾਂ ਸੀ ਉਹਦੇ 'ਚ ਜਿਹੜੇ ਨੇ ਰਵਨੀਤ ਸਿੰਘ ਬਿੱਟੂ ਉਹ BJP 'ਚ ਸ਼ਾਮਲ ਹੋ ਕੇ BJP ਦੇ ਉਮੀਦਵਾਰ ਬਣ ਚੁੱਕੇ ਨੇ, ਪ੍ਰਨੀਤ ਕੌਰ BJP 'ਚ ਸ਼ਾਮਲ ਹੋ ਕੇ ਉਮੀਦਵਾਰ ਬਣ ਚੁੱਕੇ ਨੇ, ਜਦ ਕਿ ਜਲੰਧਰ ਜਿਹੜੀ ਬੇਵਕਤੀ ਮੌਤ ਹੋਈ ਸੀ ਚੌਧਰੀ ਸੰਤੋਖ ਸਿੰਘ ਦੀ, ਉਸ ਤੋਂ ਬਾਅਦ ਉਹਨਾਂ ਦੀ ਮੌਤ ਤੋਂ ਬਾਅਦ ਜਿਮਨੀ ਚੋਣ ਹੋਈ, ਜਿੱਥੇ ਸੁਸ਼ੀਲ ਰਿੰਕੂ ਹੋਣੀ ਜਿਹੜੇ ਇਸ ਟਾਈਮ ਲੋਕ ਸਭਾ ਮੈਂਬਰ ਸੀ ਉਹ aam aadmi party ਵੱਲੋਂ ਜਿੱਤੇ ਸੀ, ਲੇਕਿਨ ਉਹਨਾਂ ਵੀ aam aadmi party ਦੀ ਜਿਹੜੀ ਆ ਉਮੀਦਵਾਰੀ ਛੱਡ ਕੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਲਿਆ ਸੀ। ਤੇ ਇਸ ਵਾਰ ਕਾਂਗਰਸ ਪਾਰਟੀ ਨੂੰ ਉਮੀਦ ਆ ਕਿ ਇਸ ਵਾਰ ਫਿਰ ਚੰਗੇ ਰਿਜ਼ਲਟ ਆਉਣਗੇ, ਲੇਕਿਨ ਫਿਲਹਾਲ ਟਿਕਟਾਂ ਦੀ ਜਿਹੜੀ ਆ ਉਹ ਕਸ਼ਮਕਸ਼ ਸ਼ੁਰੂ ਹੋ ਚੁੱਕੀ ਆ, ਕਲੇਸ਼ ਵੀ ਸ਼ੁਰੂ ਹੋ ਚੁੱਕਾ। ਪਰ ਦੇਖਦੇ ਹਾਂ ਕਿ ਜਿਹੜੇ ਇਸ ਟਾਈਮ 5 MP Congress party ਕੋਲ ਰਹਿ ਗਏ ਨੇ ਉਹਨਾਂ ਨੂੰ ਟਿਕਟ ਮਿਲੇਗੀ ਜਾਂ ਇਹਨਾਂ ਚੋਂ ਵੀ ਇੱਕ ਅੱਧਾ ਜਿਹੜਾ ਵਾ ਉਹ BJP ਦੇ ਪਾਲੇ ਜਾ ਸਕਦਾ ਹੈਗਾ। ਲੇਕਿਨ ਫਿਲਹਾਲ ਸਥਿਤੀ ਸਪਸ਼ਟ ਹੋਣੀ ਬਾਕੀ ਆ, ਲੇਕਿਨ ਚਰਚਾ ਕਿ ਜਿਹਨੂੰ ਟਿਕਟ ਨਾ ਮਿਲੀ ਉਹ BJP ਦੇ ਕੰਨੀ ਵੀ ਜਾ ਸਕਦਾ ਜਾਂ ਫਿਰ aam aadmi party ਦੇ ਵੀ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।